ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਫਿਰ ਨਵੀਂ ਵੀਡੀਓ ਵਿੱਚ। ਅੱਜ ਫਿਰ ਆਪਾਂ ਗੱਲ ਕਰਾਂਗੇ ਬਰਕੀਨਾ ਫਾਸੋ ਬਾਰੇ। ਜਿਸ ਤਰ੍ਹਾਂ ਪਿਛਲੀ ਵੀਡੀਓ ਆਪਾਂ ਬਣਾਈ, ਉਹਦੇ ਵਿੱਚ ਕਾਫੀ ਮੇਰੇ ਵੀਰਾਂ ਨੇ ਸੁਝਾਅ ਦਿੱਤੇ, ਆਪਣੇ ਵਧੀਆ ਵਧੀਆ ਕਮੈਂਟਸ ਜਿਹੜੇ ਉਹ ਲਿਖੇ। ਕਈਆਂ ਨੇ ਬਰਕੀਨਾ ਫਾਸੋ ਦੇ ਰਾਸ਼ਟਰਪਤੀ ਇਬਰਾਹਿਮ ਤਿਉਰੇ ਬਾਰੇ ਕਾਫੀ ਸਰਚ ਕੀਤੀ ਹੋਈ ਸੀ, ਉਹਨਾਂ ਨੇ ਵੀ ਆਪਣੇ ਸੁਝਾਅ ਦਿੱਤੇ ਤਾਂ ਬੜਾ ਮਨ ਖੁਸ਼ ਹੁੰਦਾ ਵੀ ਲੋਕ ਚੰਗੇ ਵਿਅਕਤੀ ਬਾਰੇ ਚੰਗੀ ਸੋਚ ਮੇਰੇ ਵੀਰ ਜਿਹੜੇ ਰੱਖਦੇ ਨੇ। ਆਪਾਂ ਗੱਲ ਕਰਾਂਗੇ ਇੱਕ ਚੇਲਾ ਜਿਹੜਾ ਇਬਰਾਹਿਮ ਤਿਉਰੇ ਰਾਸ਼ਟਰਪਤੀ, ਉਹ ਕਿਹੜੇ ਅਸੂਲਾਂ ਉੱਤੇ ਦਿਸ਼ਾ ਨਿਰਦੇਸ਼ਾਂ ਨੂੰ ਫਾਲੋ ਕਰ ਰਿਹਾ, ਉਹਦਾ ਵੀ ਕੋਈ ਨਾ ਕੋਈ ਵਧੀਆ ਗੁਰੂ ਹੋਵੇਗਾ, ਉਸ ਬਾਰੇ ਵੀ ਆਪਾਂ ਸਰਚ ਕੀਤੀ। ਅਤੇ ਅੱਜ ਆਪਾਂ ਗੱਲ ਕਰਾਂਗੇ ਤਿਉਰੇ ਦੇ ਆਈਡਲ ਗੁਰੂ ਥੋਮਸ ਸੰਕਾਰਾ। ਥੋਮਸ ਸੰਕਾਰਾ ਬਾਰੇ ਗੱਲ ਕਰੀਏ ਤਾਂ ਇਹਦਾ ਜਨਮ ਜਿਹੜਾ ਦਸੰਬਰ ਉੱਨੀ ਸੌ ਉਣੰਜਾ ਨੂੰ ਯਾਕੋ ਅਪਰ ਵੋਲਟਾ, ਅਪਰ ਵੋਲਟਾ ਬਰਕੀਨਾ ਫਾਸੋ ਦਾ ਜਿਹੜਾ ਪਹਿਲਾ ਨਾਂ ਅਪਰ ਵੋਲਟਾ ਸੀਗਾ, ਉੱਥੇ ਹੋਇਆ। ਇਹ ਇੱਕ ਮੱਧ ਵਰਗੀ ਪਰਿਵਾਰ ਸੀਗਾ। ਇਹਦੇ ਪਿਤਾ ਜੀ ਇੱਕ ਪੁਲਿਸ ਅਫਸਰ ਸਨ। ਸੰਕਾਰਾ ਦੀ ਮਾਂ ਅਤੇ ਪਿਤਾ ਦੋਵੇਂ ਮਿਸ਼ਰਤ ਸਲਮੀ ਮੌਸੀ ਜਾਤੀ ਜਿਹੜੀ ਉੱਥੇ ਬਰਕੀਨਾ ਫਾਸੋ ਦੇ ਵਿੱਚ ਹੈਗੀ ਹੈ, ਜ਼ਿਆਦਾ ਇਹ ਜਾਤੀ ਉੱਥੇ ਸਰਵਾਈਵ ਕਰ ਰਹੀ ਆ, ਉਹ ਜ਼ਿਆਦਾ ਹੈਗੀ। ਬਰਕੀਨਾ ਫਾਸੋ ਦੀਆਂ ਮੁੱਖ ਜਾਤਾਂ ਵਿੱਚੋਂ ਇੱਕ ਹੈ। ਜੇ ਆਪਾਂ ਥੋਮਸ ਸੰਕਾਰਾ ਦੀ ਵਿੱਦਿਆ ਬਾਰੇ ਗੱਲ ਕਰੀਏ ਤਾਂ ਸੰਕਾਰਾ ਨੇ ਸ਼ੁਰੂਆਤੀ ਸਿੱਖਿਆ ਜਾਕੋ ਅਤੇ ਬੋਬੇ ਡਿਆਲਸਾ ਵਿੱਚ ਪ੍ਰਾਪਤ ਕੀਤੀ। ਉਸ ਨੇ ਫੌਜ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ। ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਸੰਕਾਰਾ ਜਿਹੜਾ ਉਹ ਫੌਜ ਵਿੱਚ ਭਰਤੀ ਹੋ ਗਿਆ। ਇਸ ਦੌਰਾਨ ਉਸ ਨੇ ਮਾਰਕਸਵਾਦ ਅਤੇ ਸਮਾਜਵਾਦੀ ਵਿਚਾਰਧਾਰਾ ਨਾਲ ਜੁੜਨਾ ਸ਼ੁਰੂ ਕੀਤਾ।
Scout troop and devoted his time to religious study.
Madagascar ਵਿੱਚ ਉਸਨੇ ਵਿਦਿਆਰਥੀ ਅੰਦੋਲਨ ਅਤੇ ਸਮਾਜਵਾਦੀ ਵਿਚਾਰਾਂ ਦੇ ਅਧਿਐਨ ਕੀਤਾ ਅਤੇ ਉਸੇ ਦ੍ਰਿਸ਼ਟੀਕੋਣ ਦਾ ਆਕਾਰ ਦਿੱਤਾ।
Some of the priests were impressed with his energy and eagerness to learn, and they encouraged Thomas to go to a seminary school once he had finished his primary courses.
Thomas initially agreed, but he also took the exam required for entry into the sixth grade in the secular educational system.
ਜੇ ਫੌਜੀ career ਬਾਰੇ ਆਪਾਂ ਇਸ ਦੇ ਗੱਲ ਕਰੀਏ, ਸੰਕਾਰਾ ਨੇ upper Volta ਦੀ ਫੌਜ ਵਿੱਚ ਤੇਜ਼ੀ ਨਾਲ ਤਰੱਕੀ ਕੀਤੀ।
He passed this exam. When his father, Joseph Sankara, told the priest that Thomas would not be joining a seminary after all, they responded that he had not prayed hard enough for his son.
ਉਹ ਇੱਕ ਚਰਸਮੈਟਿਕ ਅਤੇ ਬੁੱਧੀਮਾਨ ਅਫਸਰ ਵਜੋਂ ਜਾਣਿਆ ਜਾਂਦਾ।
Thomas Sankara continued his education at a state seminary school.
ਉੱਨੀ ਸੌ ਛਿਹੱਤਰ ਵਿੱਚ ਉਸ ਨੇ communist ਅਫਸਰਾਂ ਦਾ ਇੱਕ ਸਮੂਹ ਖੜ੍ਹਾ ਕੀਤਾ।
Here he continued to concentrate on his regular studies. He still did very well in mathematics and French, took part in theater productions, went to the movies, and
ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਲ ਉੱਨੀ ਸੌ ਤਰਾਸੀ ਵਿੱਚ ਸੱਤਾ ਵਿੱਚ ਆਉਣ ਬਾਰੇ ਜੇ ਗੱਲ ਕਰੀਏ, ਪਿਛੋਕੜ ਉੱਨੀ ਸੌ ਅੱਸੀ ਵਿੱਚ ਦੇ ਦਹਾਕੇ ਦੇ ਸ਼ੁਰੂ ਵਿੱਚ ਅਪਰ ਵੋਲਟਾ, ਜਿਹਦਾ ਨਾਂ ਹੁਣ ਬਰਕੀਨਾ ਫਾਸੋ, ਰਾਜਨੀਤੀ ਅਸਥਿਰਤਾ ਅਤੇ ਆਰਥਿਕ ਸੰਕਟ ਨਾਲ ਬਹੁਤ ਜ਼ਿਆਦਾ ਜੂਝ ਰਿਹਾ ਸੀ। ਫਰਾਂਸੀਸੀ ਬਸਤੀਵਾਦੀ ਸ਼ਾਸਨ ਦਾ ਜਿਹੜਾ ਅਸਰ ਸੀਗਾ ਉੱਥੇ, ਸਥਾਨਕ ਭ੍ਰਿਸ਼ਟ ਸਰਕਾਰਾਂ ਨੇ ਦੇਸ਼ ਦੀ ਗਰੀਬੀ ਅਤੇ ਅਸਮਾਨਤਾ ਵਿੱਚ ਧੱਕਾ ਦਿੱਤਾ ਸੀ। ਥੋਮਸ ਸੰਕਾਰਾ ਨੇ ਉੱਨੀ ਸੌ ਤਰਾਸੀ ਵਿੱਚ ਇੱਕ ਫੌਜੀ ਬਗਾਵਤ ਦੀ ਅਗਵਾਈ ਕੀਤੀ, ਆਪਣੇ ਹੀ ਉਸ ਵੇਲੇ ਦੇ ਰਾਸ਼ਟਰਪਤੀ ਜੀਨ ਬੈਪਟਿਸਟਾ ਉਡਰਾਗੋ ਨੂੰ ਸੱਤਾ ਤੋਂ ਹਟਾ ਦਿੱਤਾ। ਚਾਰ ਮਾਰਚ ਥੋਮਸ ਸੰਕਾਰਾ ਵੱਲੋਂ ਉੱਨੀ ਸੌ ਤਰਾਸੀ ਵਿੱਚ ਇੱਕ ਆਪਣੇ ਦੇਸ਼ ਵਿੱਚ ਫੌਜੀ ਬਗਾਵਤ ਜਿਹੜੀ ਉਹਨੂੰ ਲੀਡ ਕੀਤਾ ਅਤੇ ਆਪਣੇ ਹੀ ਦੇਸ਼ ਦੇ ਉਸ ਵੇਲੇ ਦੇ ਰਾਸ਼ਟਰਪਤੀ ਜੀਨ ਬੈਪਟਿਸਟ ਉਡਰਾਗੋ ਨੂੰ ਸੱਤਾ ਤੋਂ ਹਟਾ ਦਿੱਤਾ। ਚਾਰ ਅਗਸਤ ਉੱਨੀ ਸੌ ਤਰਾਸੀ ਨੂੰ ਸੰਕਾਰਾ ਨੇ ਸੱਤਾ ਸੰਭਾਲੀ ਅਤੇ ਆਪਣੇ ਨਜ਼ਦੀਕੀ ਸਹਿਯੋਗੀਆਂ ਬਲੇਜ਼ ਕੰਪਾਰੋ ਦੇ ਨਾਲ ਮਿਲ ਕੇ ਨਵੀਂ ਸਰਕਾਰ ਸਥਾਪਿਤ ਕੀਤੀ। ਦੇਸ਼ ਦਾ ਨਾਮ ਵੀ ਸੰਕਾਰਾ ਨੇ ਜਿਹੜਾ ਅਪਰ ਵੋਲਟਾ ਦਾ ਨਾਮ ਬਦਲ ਕੇ ਬਰਕੀਨਾ ਫਾਸੋ ਜਿਹੜਾ ਰੱਖ ਦਿੱਤਾ, ਜਿਸ ਦਾ ਅਰਥ ਹੁੰਦਾ ਹੈ ਕਿ ਨੇਕ ਲੋਕਾਂ ਦੀ ਧਰਤੀ। ਮੋਸੀ ਅਤੇ ਡਿਓਲਾ ਭਾਸ਼ਾਵਾਂ ਦਾ ਸੁਮੇਲ ਸੀ ਇਹ ਨਾਮ, ਦੇਸ਼ ਦੀ ਸਵੈ ਮਾਣ ਅਤੇ ਪਛਾਣ ਨੂੰ ਦਰਸਾਉਂਦਾ ਸੀ। ਥੋਮਸ ਸੰਕਾਰਾ ਵੱਲੋਂ ਅਹੁਦਾ ਸੰਭਾਲਣ ਤੋਂ ਬਾਅਦ ਚਾਰ ਸਾਲਾਂ ਵਿੱਚ ਸਾਲ ਉੱਨੀ ਸੌ ਤਰਾਸੀ ਤੋਂ ਉੱਨੀ ਸੌ ਸਤਾਸੀ ਦੌਰਾਨ ਅਨੇਕਾਂ ਸੁਧਾਰ ਜਿਹੜੇ ਲਾਗੂ ਕੀਤੇ ਗਏ, ਅਫਰੀਕੀ ਮਹਾਂਦੀਪ ਵਿੱਚ ਇੱਕ ਵਿਕਲਪਕਾਰੀ ਮਿਸਾਲ ਸਨ। ਉਸ ਦੀਆਂ ਨੀਤੀਆਂ ਸਮਾਜਵਾਦੀ ਸਵੈ ਨਿਰਭਰਤਾ ਦੇ ਬਸਤੀਵਾਦ ਵਿਰਾਸਤ ਨੂੰ ਖਤਮ ਕਰਨਾ ਮੁੱਖ ਵਿਸ਼ੇ ਸਨ। ਆਰਥਿਕ ਸਵੈ ਨਿਰਭਰਤਾ ਬਾਰੇ ਜੇ ਆਪਾਂ ਗੱਲ ਕਰੀਏ, ਸੰਕਾਰਾ ਨੇ ਵਿਦੇਸ਼ੀ ਸਹਾਇਤਾ ਅਤੇ ਅੰਤਰਰਾਸ਼ਟਰੀ ਮੁਦਰਾ ਕੋਸ਼ I M F ਵਰਗੀਆਂ ਸੰਸਥਾਵਾਂ 'ਤੇ ਨਿਰਭਰ ਜਿਹੜਾ ਉਹ ਘਟਾਉਣਾ ਸ਼ੁਰੂ ਕੀਤਾ। ਉਹਨਾਂ ਦੀ ਵਕਾਲਤ ਕੀਤੀ ਕਿ ਤੁਸੀਂ ਆਪਣੇ ਦੇਸ਼ ਉੱਤੇ ਹੀ ਨਿਰਭਰ ਬਣੋ, ਜੋ ਤੁਹਾਨੂੰ ਖਵਾਉਂਦੇ ਨੇ ਉਹ ਤੁਹਾਨੂੰ ਕੰਟਰੋਲ ਕਰਦੇ ਹਨ। ਸਥਾਨਕ ਉਤਪਾਦਨ ਨੂੰ ਉਤਸ਼ਾਹਿਤ ਕਰਨ ਲਈ ਉਸਨੇ ਬਰਕੀਨਾ ਵਿੱਚ ਬਣੇ ਕੱਪੜੇ ਅਤੇ ਉਤਪਾਦਾਂ ਨੂੰ ਪ੍ਰਮੋਟ ਕੀਤਾ। ਸਰਕਾਰੀ ਅਧਿਕਾਰਾਂ ਸਰਕਾਰੀ ਅਧਿਕਾਰੀਆਂ ਨੂੰ ਸਥਾਨਕ ਫਾਸੋ ਦਨਫਾਨੀ ਕੱਪੜੇ ਜਿਹੜੇ ਉੱਥੇ ਬਣਦੇ ਸੀ, ਉਹ ਪਹਿਨਣ ਲਈ ਹੁਕਮ ਦਿੱਤਾ। ਖੇਤੀ ਸੁਧਾਰਾਂ ਨੂੰ ਕਿਸਾਨਾਂ ਨੂੰ ਸਸਤੇ ਖਾਦ ਅਤੇ ਸਾਧਨ ਉਦੋਂ ਉਸ ਦੀ ਸਰਕਾਰ ਵਿੱਚ ਮੁਹੱਈਆ ਕਰਨੇ ਸ਼ੁਰੂ ਕਰ ਦਿੱਤੇ। ਜੇ ਗੱਲ ਆਪਾਂ ਕਰੀਏ ਸਮਾਜਿਕ ਸੁਧਾਰਾਂ ਬਾਰੇ, ਸਤਰੀ ਅਧਿਕਾਰ ਸੰਕਾਰਾ ਨੇ ਔਰਤਾਂ ਦੀ ਸਮਾਨਤਾ ਲਈ ਜ਼ੋਰ ਦਿੱਤਾ, ਵਕਾਲਤ ਕੀਤੀ ਇਸ ਦੀ। ਉਸਨੇ ਸਰਕਾਰ ਵਿੱਚ ਔਰਤਾਂ ਦੀ ਭਾਗੀਦਾਰੀ ਵਧਾਈ, ਬਹੁ ਪਤਨੀ ਪ੍ਰਥਾ ਅਤੇ ਜਬਰੀ ਵਿਆਹ 'ਤੇ ਪਾਬੰਦੀ ਜਿਹੜੀ ਲਾ ਦਿੱਤੀ। ਸਿੱਖਿਆ ਅਤੇ ਸਿਹਤ ਬਾਰੇ ਜੇ ਆਪਾਂ ਗੱਲ ਕਰਦੇ, ਸੰਕਾਰਾ ਨੇ ਅਨਪੜ੍ਹ ਵਿਰੁੱਧ ਮੁਹਿੰਮ ਸ਼ੁਰੂ ਕੀਤੀ, ਅਨਪੜ੍ਹਤਾ ਨੂੰ ਖਤਮ ਕਰਨ ਵਾਸਤੇ ਵਿਸ਼ੇਸ਼ ਕਦਮ ਚੁੱਕੇ, ਸਕੂਲਾਂ ਦੀ ਗਿਣਤੀ ਵਧਾਈ। ਉਸਨੇ ਟੀਕਾਕਰਨ ਜੰਗਾਂ ਸ਼ੁਰੂ ਕੀਤੀਆਂ, ਜਿਸ ਵਿੱਚ ਉਸਨੇ ਦੋ ਪੁਆਇੰਟ ਪੰਜ ਮਿਲੀਅਨ ਬੱਚਿਆਂ ਨੂੰ ਟੀਕਾ ਜਿਹੜਾ ਉਹ ਲਾਇਆ, ਜੋ ਕਿ ਬਿਮਾਰੀਆਂ ਨੂੰ ਦੂਰ ਕਰਦਾ ਸੀ। ਇਹ ਇੱਕ ਵਿਸ਼ਵ ਰਿਕਾਰਡ ਵੀ ਰਿਹਾ ਹੈ। ਸਿਹਤ ਸੰਭਾਲ ਨੂੰ ਸੁਲਭ ਕਰਨ ਲਈ ਸਰਕਾਰ ਨੇ ਸਿਹਤ ਕੇਂਦਰਾਂ ਦੀ ਸਥਾਪਿਤ ਕੀਤੀ ਅਤੇ ਸਥਾਨਕ ਲੋਕਾਂ ਨੂੰ ਸਿਹਤ ਸੇਵਾਵਾਂ ਮੁਹੱਈਆ ਕਰਵਾਈਆਂ ਗਈਆਂ। ਜ਼ਮੀਨੀ ਸੁਧਾਰ ਬਾਰੇ ਜੇ ਗੱਲ ਕਰੀਏ, ਥੋਮਸ ਸੰਕਾਰਾ ਨੇ ਜ਼ਮੀਨ ਸੁਧਾਰ ਕਰਨ ਲਈ ਜਿਹੜੇ ਕਾਨੂੰਨ ਉਹ ਵਿਸ਼ੇਸ਼ ਲਾਗੂ ਕੀਤੇ, ਜਿਸ ਵਿੱਚ ਜ਼ਮੀਨ ਨੂੰ ਸਮਾਜ ਦੇ ਸਾਰੇ ਵਰਗਾਂ ਵਿੱਚ ਜਿਹੜਾ ਵੰਡਿਆ ਗਿਆ। ਇਸ ਨਾਲ ਜ਼ਮੀਨਦਾਰਾਂ ਦੀ ਮਨਮਾਨੀ ਘੱਟ ਗਈ। ਪ੍ਰਸ਼ਾਸਨਿਕੀ ਸੁਧਾਰ, ਸੰਕਾਰਾ ਦੀ ਸਰਕਾਰ ਵੱਲੋਂ ਅਧਿਕਾਰੀਆਂ ਦੀਆਂ ਤਨਖਾਹਾਂ ਘਟਾਈਆਂ ਅਤੇ ਆਪਣੇ ਲਈ ਵੀ ਸਾਦਾ ਜੀਵਨ ਅਪਣਾਇਆ। ਉਸ ਨੇ ਰਾਸ਼ਟਰਪਤੀ ਦੀ ਸਰਕਾਰੀ ਗੱਡੀਆਂ, ਜੋ ਪਹਿਲੇ ਰਾਸ਼ਟਰਪਤੀ ਵੱਲੋਂ ਮਨਮਾਨੀ ਕਰਕੇ ਮਹਿੰਗੀਆਂ ਗੱਡੀਆਂ ਲਈਆਂ ਸੀ, ਉਹ ਸਾਰੀਆਂ ਵੇਚ ਕੇ ਸਸਤੀਆਂ ਰੇਨੋ ਕਾਰਾਂ ਆਪਣੇ ਅਤੇ ਆਪਣੇ ਸਟਾਫ ਵਾਸਤੇ ਖਰੀਦੀਆਂ। ਉਸ ਵੱਲੋਂ ਭ੍ਰਿਸ਼ਟਾਚਾਰ ਵਿਰੁੱਧ ਸਖਤ ਕਦਮ ਚੁੱਕੇ ਗਏ ਅਤੇ ਸਰਕਾਰੀ ਅਧਿਕਾਰੀਆਂ ਨੂੰ ਜਨਤਾ ਦਾ ਜਵਾਬਦੇਹ ਬਣਾਇਆ। ਵਾਤਾਵਰਨ ਬਾਰੇ ਸੁਰੱਖਿਆ ਬਾਰੇ ਜੇ ਗੱਲ ਕਰੀਏ, ਸੰਕਾਰਾ ਨੇ ਵਾਤਾਵਰਨ ਸੁਰੱਖਿਆ ਨੂੰ ਪਹਿਲ ਦਿੱਤੀ। ਉਸ ਨੇ ਤਿੰਨ ਜੰਗਾਂ ਮੁਹਿੰਮ ਸ਼ੁਰੂ ਕੀਤੀ, ਜਿਸ ਵਿੱਚ ਰੁੱਖ ਲਗਾਉਣੇ, ਮਿੱਟੀ ਦੀ ਸੰਭਾਲ ਕਰਨੀ ਅਤੇ ਪਾਣੀ ਦੀ ਵਿਸ਼ੇਸ਼ ਸੰਭਾਲ ਸੁਰੱਖਿਆ 'ਤੇ ਜ਼ੋਰ ਦਿੱਤਾ। ਸੰਕਾਰਾ ਵੱਲੋਂ ਦੇਸ਼ ਦੇ ਵਿੱਚ ਲੱਖਾਂ ਹੀ ਰੁੱਖ ਲਗਾਏ ਗਏ, ਜਿਸ ਨਾਲ ਸਹਾਰਾ ਮਾਰੂਥਲ ਦਾ ਵਿਸਥਾਰ ਜਿਹੜਾ ਉਹ ਰੋਕਣ ਵਿੱਚ ਕਾਫੀ ਮਦਦ ਮਿਲੀ। ਵਿਦੇਸ਼ੀ ਨੀਤੀ ਬਾਰੇ ਜੇ ਆਪਾਂ ਗੱਲ ਕਰੀਏ, ਸੰਕਾਰਾ ਨੇ ਫਰਾਂਸ ਅਤੇ ਹੋਰ ਪੱਛਮੀ ਦੇਸ਼ਾਂ ਤੋਂ ਬਸਤੀਵਾਦ ਨੀਤੀਆਂ ਸਖਤ ਨਿੰਦਾ ਕੀਤੀ। ਉਸ ਨੇ ਅਫਰੀਕੀ ਏਕਤਾ ਅਤੇ ਧਨ ਅਫਰੀਕਨਵਾਦ ਨੂੰ ਉਤਸ਼ਾਹਿਤ ਕੀਤਾ। ਸੰਕਾਰਾ ਨੇ ਫਰਾਂਸ ਅਤੇ ਹੋਰ ਪੱਛਮੀ ਦੇਸ਼ਾਂ ਦੀ ਬਸਤੀਵਾਦੀ ਨੀਤੀਆਂ ਦੀ ਸਖਤ ਨਿੰਦਾ ਕੀਤੀ। ਉਸ ਨੇ ਅਫਰੀਕੀ ਏਕਤਾ ਅਤੇ ਪੈਨ ਅਫਰੀਕਨਵਾਦ ਨੂੰ ਉਤਸ਼ਾਹਿਤ ਕੀਤਾ। ਉਸ ਨੇ ਅੰਤਰਰਾਸ਼ਟਰੀ ਮੰਚਾਂ 'ਤੇ ਅਫਰੀਕਾ ਦੇਸ਼ਾਂ ਦੇ ਕਰਜ਼ੇ ਮੁਆਫ ਕਰਨ ਲਈ ਮੰਗ ਕੀਤੀ, ਕਿਉਂਕਿ ਉਸ ਦਾ ਮੰਨਣਾ ਸੀ ਕਿ ਇਹ ਕਰਜ਼ੇ ਅਫਰੀਕੀ ਦੇਸ਼ਾਂ ਨੂੰ ਗੁਲਾਮ ਬਣਾਉਂਦੇ ਨੇ। ਸੰਕਾਰਾ ਵੱਲੋਂ ਸੋਵੀਅਤ ਸੰਘ ਅਤੇ ਕਿਊਬਾ ਵਰਗੇ ਸਮਾਜਵਾਦੀ ਦੇਸ਼ ਨਾਲ ਸੰਬੰਧ ਮਜ਼ਬੂਤ ਕੀਤੇ ਗਏ, ਪਰ ਉਸਨੇ ਕਿਸੇ ਵੀ ਸ਼ਕਤੀ ਦੀ ਅਗਵਾਈ ਨੂੰ ਮੰਨਣ ਤੋਂ ਇਨਕਾਰ ਕੀਤਾ।
ਸੰਕਾਰਾ ਦੀ ਮੌਤ ਬਾਰੇ ਜੇ ਗੱਲ ਕਰੀਏ, ਉੱਨੀ ਸੌ ਸਤਾਸੀ ਦੇ ਵਿੱਚ ਸੰਕਾਰਾ ਵਿਰੁੱਧ ਪੰਦਰਾਂ ਅਕਤੂਬਰ ਉੱਨੀ ਸੌ ਸਤਾਸੀ ਨੂੰ ਸੰਕਾਰਾ ਦੀ ਹੱਤਿਆ ਉਸ ਦੇ ਸਾਬਕਾ ਸਹਿਯੋਗੀ ਜਿਹੜੇ ਮਿੱਤਰ ਸਨ ਬਲੇਜ ਕੰਪਾਰੋ, ਉਸ ਦੀ ਅਗਵਾਈ ਵਿੱਚ ਇੱਕ ਫੌਜੀ ਬਗਾਵਤ ਦੌਰਾਨ ਕਰ ਦਿੱਤੀ ਗਈ। ਸੰਕਾਰਾ ਨੂੰ ਉਆ ਸੰਕਾਰਾ ਨੂੰ ਉਆਗਡੋਗੋ ਸ਼ਹਿਰ ਜਿਹੜਾ ਉਹਦੇ ਵਿੱਚ ਮੌਜੂਦ ਹੁੰਦਿਆਂ ਗੋਲੀ ਮਾਰ ਦਿੱਤੀ ਗਈ। ਉਸ ਦੀ ਹੱਤਿਆ ਵਿੱਚ ਫਰਾਂਸੀਸੀ ਸਰਕਾਰ ਅਤੇ ਸੀ ਆਈ ਏ ਦੀ ਸ਼ਮੂਲੀਅਤ ਬਾਰੇ ਸ਼ੱਕ ਕੀਤਾ ਜਾ ਰਿਹਾ ਸੀ, ਪਰ ਇਸ ਬਾਰੇ ਕੋਈ ਪੱਕੇ ਸਬੂਤ ਜਿਹੜੇ ਨਹੀਂ ਮਿਲੇ। ਸੰਕਾਰਾ ਦੀ ਮੌਤ ਤੋਂ ਬਾਅਦ ਬਲੇਜ ਕੰਪਾਰੋ ਨੂੰ ਸਤਾਈ ਸਾਲ ਉੱਨੀ ਸੌ ਸਤਾਸੀ ਤੋਂ ਵੀਹ ਸੌ ਚੌਦਾਂ ਤੱਕ ਬਰਕੀਨਾ ਫਾਸੋ ਦਾ ਜਿਹੜਾ ਸਤਾਈ ਸਾਲ ਲਗਾਤਾਰ ਰਾਜ ਕੀਤਾ। ਉਸ ਵੱਲੋਂ ਜੋ ਦੇਸ਼ ਵਿੱਚ ਸੰਕਾਰਾ ਸਰਕਾਰ ਵੱਲੋਂ ਸਮਾਜਵਾਦੀ ਨੀਤੀਆਂ ਨੂੰ ਛੱਡ ਦਿੱਤਾ ਗਿਆ, ਜਿਹੜੀਆਂ ਉਹਦੇ ਵੱਲੋਂ ਸ਼ੁਰੂ ਕੀਤੀਆਂ ਗਈਆਂ ਸੰਕਾਰਾ ਵੱਲੋਂ, ਪੱਛਮੀ ਦੇਸ਼ਾਂ ਵੱਲ ਉਸ ਨੇ ਹੱਥ ਜਿਹੜੇ ਵਧਾ ਦਿੱਤੇ ਅਤੇ ਖਾਸ ਕਰਕੇ ਫਰਾਂਸ ਨਾਲ ਨੇੜਤਾ ਵਧਾਈ। ਸੰਕਾਰਾ ਦੀ ਵਿਰਾਸਤ ਬਾਰੇ ਜੇ ਗੱਲ ਕਰੀਏ, ਸੰਕਾਰਾ ਦੀ ਮੌਤ ਦੇ ਬਾਵਜੂਦ ਉਸ ਦੀਆਂ ਵਿਚਾਰਧਾਵਾਂ ਅਤੇ ਸੁਧਾਰ ਅੱਜ ਵੀ ਅਫਰੀਕੀ ਮਹਾਂਦੀਪ ਵਿੱਚ ਅਤੇ ਵਿਸ਼ਵ ਭਰ ਵਿੱਚ ਪ੍ਰੇਰਣਾ ਦਾ ਸਰੋਤ ਹਨ। ਉਸ ਨੇ ਇੱਕ ਦੇਸ਼ ਦਾ ਮਹਾਨ ਨੇਤਾ ਵਜੋਂ ਅੱਜ ਵੀ ਯਾਦ ਕੀਤਾ ਜਾ ਰਿਹਾ। ਥੋਮਸ ਸੰਕਾਰਾ ਦੇ ਜਿਹੜੇ ਦੇਸ਼ ਵਿੱਚ ਬੁੱਤ ਬਣਾ ਕੇ ਲਗਾਏ ਗਏ, ਚੰਗੇ ਲੋਕ ਉਸ ਨੂੰ ਗੁਰੂਆਂ ਵਾਂਗੂ ਪੂਜਦੇ ਨੇ, ਜਿਨ੍ਹਾਂ ਵਿੱਚ ਮੌਜੂਦਾ ਰਾਸ਼ਟਰਪਤੀ ਇਬਰਾਹਿਮ ਤਿਉਰੇ ਵੀ ਸ਼ਾਮਲ ਹੈ। ਦੋ ਹਜ਼ਾਰ ਇੱਕੀ ਵਿੱਚ ਬੁਰਕੀਨਾ ਫਾਸੋ ਦੀ ਸਰਕਾਰ ਨੇ ਸੰਕਾਰਾ ਦੀ ਹੱਤਿਆ ਦੀ ਜਾਂਚ ਸ਼ੁਰੂ ਕੀਤੀ ਅਤੇ ਜਦੋਂ ਇਬਰਾਹਿਮ ਤਿਉਰੇ ਦੋ ਹਜ਼ਾਰ ਬਾਈ ਵਿੱਚ ਰਾਸ਼ਟਰਪਤੀ ਬਣੇ ਤਾਂ ਉਹਨਾਂ ਨੇ ਬਲੇਜ਼ ਕੰਪਾਰੋ ਨੂੰ ਸੰਕਾਰਾ ਦੀ ਹੱਤਿਆ ਦਾ ਦੋਸ਼ੀ ਠਹਿਰਾਇਆ, ਪਰ ਉਦੋਂ ਤੱਕ ਜਿਹੜਾ ਬਲੇਜ਼ ਕੰਪਾਰੋ ਸੀ ਉਹ ਦੇਸ਼ ਛੱਡ ਕੇ ਜਾ ਚੁੱਕਾ ਸੀ। ਸੰਕਾਰਾ ਦੀ ਮੁੱਖ ਵਿਚਾਰਧਾਰਾ ਸਵੈ ਨਿਰਭਰਤਾ। ਸੰਕਾਰਾ ਦਾ ਮੰਨਣਾ ਸੀ ਕਿ ਅਫਰੀਕੀ ਦੇਸ਼ਾਂ ਨੂੰ ਵਿਦੇਸ਼ੀ ਸਹਾਇਤਾ 'ਤੇ ਨਿਰਭਰ ਕਰਨ ਦੀ ਬਜਾਏ ਆਪਣੇ ਸਰੋਤਾਂ 'ਤੇ ਭਰੋਸਾ ਕਰਨਾ ਚਾਹੀਦਾ ਹੈ, ਆਤਮ ਨਿਰਭਰ ਹੋਣਾ ਚਾਹੀਦਾ ਹੈ। ਸਮਾਜਵਾਦ ਬਾਰੇ ਜੇ ਆਪਾਂ ਗੱਲ ਕਰੀਏ, ਉਸ ਨੇ ਸਮਾਜਵਾਦੀ ਨੀਤੀਆਂ ਨੂੰ ਲਾਗੂ ਕਰਕੇ ਸਮਾਜਿਕ ਸਮਾਨਤਾ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਸੀ। ਔਰਤਾਂ ਦਾ ਸਸ਼ਕਤੀਕਰਨ। ਸੰਕਾਰਾ ਨੇ ਔਰਤਾਂ ਨੂੰ ਸਮਾਜ ਦੇ ਮੁੱਖ ਧਾਰਾ ਵਿੱਚ ਲਿਆਉਣ ਲਈ ਕਈ ਅਹਿਮ ਕਦਮ ਜਿਹੜੇ ਚੁੱਕੇ ਸਨ। ਉਸ ਨੇ ਫਰਾਂਸੀਸੀ ਅਤੇ ਪੱਛਮੀ ਪ੍ਰਭਾਵ ਨੂੰ ਘਟਾਉਣ ਲਈ ਵਕਾਲਤ ਕੀਤੀ ਸੀ ਅਤੇ ਅਫਰੀਕਾ ਸਵੈਮਾਨ ਨੂੰ ਮਜ਼ਬੂਤ ਕੀਤਾ ਸੀ। ਸੰਕਾਰਾ ਦੀ ਸ਼ਖਸੀਅਤ। ਸੰਕਾਰਾ ਇੱਕ ਸਾਦਗੀ ਪਸੰਦ ਨੇਤਾ ਸੀ ਜੋ ਸਾਦਾ ਜੀਵਨ ਜਿਉਂਦਾ ਸੀ। ਉਹ ਅਕਸਰ ਸਾਈਕਲ 'ਤੇ ਸਫ਼ਰ ਕਰਦਾ ਸੀ ਅਤੇ ਸਥਾਨਕ ਬਾਜ਼ਾਰਾਂ ਵਿੱਚ ਲੋਕਾਂ ਨਾਲ ਮਿਲਦਾ ਸੀ। ਉਹ ਇੱਕ ਸ਼ਾਨਦਾਰ ਵਕਤ ਸੀ ਜਿਸ ਦੀਆਂ ਭਾਸ਼ਣਾਂ ਵਿੱਚ ਜਨੂੰਨ ਉਹ ਇੱਕ ਸ਼ਾਨਦਾਰ ਪ੍ਰਵਕਤਾ ਸੀ ਜਿਸ ਦੇ ਭਾਸ਼ਣਾਂ ਵਿੱਚ ਜਨੂੰਨ ਅਤੇ ਸਮਾਜ ਨਿਆਂ ਪ੍ਰਤੀ ਸਮਰਪਣ ਭਾਵਨਾ ਸਾਫ਼ ਝਲਕਦੀ ਸੀ। ਸੰਕਾਰਾ ਸੰਗੀਤ ਦਾ ਸ਼ੌਕੀਨ ਸੀ ਅਤੇ ਗਿਟਾਰ ਵਜਾਉਂਦਾ ਸੀ। ਦੋਸਤੋ, ਅੱਜ ਇਸ ਉੱਭਰਦੇ ਹੋਏ ਦੇਸ਼ ਬਾਰੇ ਆਪਾਂ ਗੱਲ ਕੀਤੀ। ਆਪਣੇ ਰਾਸ਼ਟਰਪਤੀ ਤਿਉਰੇ ਨੂੰ, ਦੇਸ਼ ਬਰਕੀਨਾ ਫਾਸੋ ਦੇ ਨੂੰ ਦੇਖਦੇ ਹੋਏ ਮੇਰੇ ਮਨ 'ਚ ਸਵਾਲ ਉੱਠਿਆ ਸੀ ਕਿ ਇਹਦਾ ਵੀ ਕੋਈ ਨਾ ਕੋਈ ਗੁਰੂ ਜਿਹੜਾ ਹੋਏਗਾ, ਕੀਹਤੋਂ ਇਹ ਸ਼ਖਸੀਅਤ ਨੇ ਦਿਸ਼ਾ ਨਿਰਦੇਸ਼ ਆਈਡਲ ਚੁਣਿਆ। ਇਹ ਵੱਲੋਂ ਜਦੋਂ ਬਰਕੀਨਾ ਫਾਸੋ ਦੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ, ਇਸ ਵੱਲੋਂ ਆਪਣੇ ਗੁਰੂ ਥੋਮਸ ਸੰਸਕਾਰਾ ਆਪਣੇ ਗੁਰੂ ਥੋਮਸ ਸੰਕਾਰਾ ਦੇ ਜੋ ਕੰਮ ਅਧੂਰੇ ਸਨ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਸ਼ੁਰੂ ਕੀਤਾ ਗਿਆ। ਉਸ 'ਤੇ ਪੈੜ ਨੱਪਦੇ ਹੋਏ ਦੇਸ਼ ਦੀ ਜਿਹੜੀ ਤਰੱਕੀ ਵੱਲ ਆਪਣਾ ਯੋਗਦਾਨ ਪਾਉਣਾ ਸ਼ੁਰੂ ਕਰ ਦਿੱਤਾ। ਜਿਹੜੇ ਗੰਦੇ ਲੋਕ, ਮਾੜੀਆਂ ਤਾਕਤਾਂ ਜਿਹੜੀਆਂ ਹੁੰਦੀਆਂ ਨੇ, ਉਹ ਜਦੋਂ ਵੀ ਕੋਈ ਦੇਸ਼ ਦਾ ਸੁਧਾਰ ਕਰਨਾ ਚਾਹੁੰਦਾ, ਉਸ ਨੂੰ ਜਿਉਂਦਾ ਦੇਖ ਕੇ ਰਾਜੀ ਨਹੀਂ ਹੁੰਦੀਆਂ। ਇਸੇ ਕੜੀ ਦਾ ਸ਼ਿਕਾਰ ਜਿਹੜਾ ਥੋਮਸ ਸੰਕਾਰਾ ਹੋਇਆ। ਇਸ ਤੋਂ ਇਲਾਵਾ ਇਬਰਾਹਿਮ ਤਿਉਰੇ 'ਤੇ ਵੀ ਤਿੰਨ ਵਾਰ ਜਿਹੜਾ ਅੱਤਵਾਦੀਆਂ ਵੱਲੋਂ ਅਟੈਕ ਕੀਤਾ ਗਿਆ, ਪਰ ਉਸ ਪਰਮਾਤਮਾ ਵੱਲੋਂ ਉਸ ਨੂੰ ਕੋਈ ਆਂਚ ਨਹੀਂ ਆਈ, ਜਿਸ ਕਰਕੇ ਉੱਥੋਂ ਦੇ ਅੱਤਵਾਦ ਨੂੰ ਖਤਮ ਕਰਨ ਲਈ ਇਬਰਾਹਿਮ ਤਿਉਰੇ ਨੇ ਪ੍ਰਣ ਲਿਆ ਅਤੇ ਲਗਭਗ ਪਚਾਨਵੇਂ ਪਰਸੈਂਟ ਅੱਤਵਾਦ ਜਿਹੜਾ ਖਤਮ ਕਰ ਦਿੱਤਾ। ਇਸ ਕਰਕੇ ਆਪਾਂ ਥੋਮਸ ਸੰਕਾਰਾ ਬਾਰੇ ਅੱਜ ਇਸ ਵੀਡੀਓ 'ਚ ਗੱਲਬਾਤ ਕੀਤੀ। ਦੋਸਤੋ, ਕਦੇ ਆਪਣੇ ਵੀ ਦੇਸ਼ ਨੂੰ ਕੋਈ ਅਜਿਹਾ ਲੀਡਰ, ਅਜਿਹੀ ਸ਼ਖਸੀਅਤ ਅਜਿਹੀ ਸ਼ਖਸੀਅਤ ਮਿਲੇਗੀ ਕਿ ਆਪਾਂ ਨੂੰ ਕੋਈ ਇੱਦਾਂ ਦਾ ਲੀਡਰ ਕਦੇ ਭਵਿੱਖ ਵਿੱਚ ਮਿਲ ਸਕਦਾ ਕਿ ਅਸੀਂ ਆਪਣੇ ਆਈਡਲ ਜਿਹੜੇ ਰਹੇ ਨੇ ਸਰਦਾਰ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਸੁਖਦੇਵ, ਅਜਿਹਾ ਹੋਰ ਵੀ ਆਜ਼ਾਦੀ ਘੁਲਾਟੀਏ ਹੋਏ ਨੇ ਜਿਨ੍ਹਾਂ ਨੇ ਆਪਣੀਆਂ ਛੋਟੀਆਂ ਉਮਰਾਂ ਦੇਸ਼ ਵਾਸਤੇ ਵਾਰ ਦਿੱਤੀਆਂ, ਪਰ ਉਹਨਾਂ ਦੇ ਨਕਸ਼ੇ ਕਦਮ ਉੱਤੇ ਚੱਲਣ ਦੀ ਅੱਜ ਤੱਕ ਕਿਸੇ ਵੱਲੋਂ ਕੋਸ਼ਿਸ਼ ਨਹੀਂ ਕੀਤੀ ਗਈ। ਸਿਰਫ ਕੀ ਗੱਲ ਅਸੀਂ ਇਹਨਾਂ ਦੀਆਂ ਤਸਵੀਰਾਂ ਲਗਾ ਕੇ ਹੀ ਟਾਈਮ ਕੱਢ ਦਾਂਗੇ ਜਾਂ ਜਦੋਂ ਇਹਨਾਂ ਦੇ ਜਨਮ ਦਿਹਾੜੇ ਆਉਂਦੇ ਨੇ ਨਾਅਰੇਬਾਜ਼ੀ ਕਰਕੇ ਹੀ ਟਾਈਮ ਪਾਸ ਕਰ ਲਾਂਗੇ? ਕੀ ਸਾਨੂੰ ਵੀ ਕਦੇ ਭਵਿੱਖ ਵਿੱਚ ਇੱਦਾਂ ਦਾ ਲੀਡਰ ਮਿਲੇਗਾ? ਆਪਣੇ ਕੀਮਤੀ ਸੁਝਾਅ ਕਮੈਂਟਸ ਬਾਕਸ ਵਿੱਚ ਜ਼ਰੂਰ ਦਿਓ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ। ਵੀਡੀਓ ਨੂੰ, ਇਸ ਕਹਾਣੀ ਨੂੰ ਥੋਮਸ ਸੰਕਾਰਾ ਬਾਰੇ ਜਾਂ ਮੌਜੂਦਾ ਰਾਸ਼ਟਰਪਤੀ ਇਬਰਾਹਿਮ ਤਿਉਰੇ ਨੂੰ ਬਾਰੇ ਆਪਣੇ ਬੱਚਿਆਂ ਨੂੰ ਪ੍ਰੇਰਨਾ ਦਿਓ, ਤਾਂ ਕਿ ਬੱਚੇ ਵੀ ਇਸ ਤੋਂ ਕੁਛ ਸਿੱਖਿਆ ਲੈਣ ਅਤੇ ਚੰਗੇ ਨਾਗਰਿਕ, ਇਮਾਨਦਾਰ ਨਾਗਰਿਕ, ਆਪਣੇ ਦੇਸ਼ ਪ੍ਰਤੀ ਵਫਾਦਾਰ ਨਿਕਲਣ।
ਵੀਡੀਓ ਦੇਖਣ ਲਈ ਤੁਸੀਂ ਆਪਣਾ ਸਮਾਂ ਕੱਢਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਕੁਛ ਵੀ ਚੰਗਾ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਫਿਰ ਦੁਬਾਰਾ।